ਲੈ ਐਂ ਕਰੀਂ ਪੁੱਤ।
ਹਾਂ ਪਾਪੇ।
ਮੈਂ ਜਾ ਕੇ ਆਊਂ ਸਾਧੂ ਕੋਲੇ।
ਠੀਕ ਹੈ।
ਹਾਂ, ਤੂੰ ਦੇਖੀਂ ਮੋਬਾਈਲ ਤੇ।
ਠੀਕ ਹੈ। ਮੈਂ ਵੀ ਨਾ ਤੇਰੇ ਨਾਲ ਵਗ ਚੱਲਾਂ ਪਾਪੇ।
ਨਾ ਪੁੱਤ, ਤੂੰ ਤਾਂ ਮਾੜਾ ਜਿਹਾ ਮੋਬਾਈਲ ਤੇ ਦੇਖ ਲਈਂ।
ਹਾਂ।
ਮੈਂ ਭੱਜ ਕੇ ਸਾਧੂ ਲਵੇ ਜਾ ਆਵਾਂ।
ਚੱਲ ਠੀਕ ਹੈ।
ਹੋਰ ਤੂੰ ਤਾਂ ਪੜ੍ਹੇ ਲਿਖੇ ਦੇ ਹਿਸਾਬ ਨਾਲ ਤੂੰ ਚੱਲੇਗਾ।
ਹਾਂ।
ਮੈਂ ਉਹ ਤੋਂ ਊਂ ਤਜਰਬਾ ਲੈ ਆਉਣਾ, ਪੁੱਛ ਆਉਣਾ।
ਚੱਲ ਠੀਕ।
ਹਾਂ। ਜੇ ਸਾਧੂ ਘਰੇ ਹੋਵੇ, ਊਂ ਤੜਕੇ ਵੇਲੇ ਤਾਂ ਬੰਦਾ ਹੁੰਦਾ ਹੀ ਹੈ ਘਰੇ। ਹੁਣ ਜਾ ਆਉਣਾ ਮੈਂ।
ਬੱਕਰੀ ਫਾਰਮ, ਸਹਾਇਕ ਧੰਦਾ, ਬੀਟਲ ਬੱਕਰੀਆਂ। ਆ ਗਈਆਂ ਓਏ। ਓਏ, ਇਹਨਾਂ ਦੇ ਕਿੱਡੇ ਕਿੱਡੇ ਕੰਨ। 100 ਕਿਲੋ ਵਜਨ। ਆ ਨੇ ਓਏ ਬੱਕਰੀਆਂ ਤਾਂ। ਬਾਪੂ ਨੂੰ ਕਹਿ ਕੇ ਇਹ ਲਿਆਉਂਦੇ। ਕਰਦੇ ਆਂ ਗੱਲ ਬਾਪੂ ਨਾਲ। ਆ ਕਿੱਡੀਆਂ ਕਿੱਡੀਆਂ ਬੱਕਰੀਆਂ ਨੇ। ਓਏ, ਆਹ ਮੱਛੀਆਂ ਦਾ ਫਾਰਮ ਵੀ ਆ ਓਏ। ਉਹ ਗਾਈਆਂ ਦਾ ਵੀ ਫਾਰਮ ਹੈ। ਓਏ, ਆਹ ਪਿੱਗ ਫਾਰਮ ਆ। ਹਾਂ, ਤਾਂ ਹਰ ਕਿਸੇ ਦਾ ਫਾਰਮ ਹੈ। ਕਿੱਡੀਆਂ ਕਿੱਡੀਆਂ ਮੱਛੀਆਂ। ਆਹਾ ਓਏ, ਕਿੰਨੀਆਂ ਕਿੰਨੀਆਂ ਮੱਛੀਆਂ। ਮਾਦਰੀ ਮੱਛੀ, ਲੰਮੀ ਮੱਛੀ, ਮੁੱਛਾਂ ਵਾਲੀ ਮੱਛੀ। ਆਹ ਗਾਈਆਂ ਲੰਬੇ ਕੰਨ ਵਾਲੀਆਂ, ਡੱਬੀ, ਛੋਟੇ ਕੰਨਾਂ ਵਾਲੀਆਂ। ਆਹ ਕੀ ਲਿਖਿਆ ਹੋਇਆ? USA imported. ਅੱਛਾ। ਪਰ ਆਹ ਤੇ ਬੀਟਲ ਬੱਕਰੀ। ਅੱਛਾ, 8 ਕਿਲੋ ਦੁੱਧ ਦਿੰਦੀ ਐ ਇਹ। ਫੇਰ ਓਏ, ਇਹ ਤਾਂ ਮੈਂਸ ਦੇ ਬਰਾਬਰ ਹੀ ਹੋ ਗਈ, ਨਾਲੇ ਖਰਚਾ ਘੱਟ।
ਆਹ ਦੇਖ ਓਏ, ਮੇਮਣੇ ਵੀ ਸੇਲ ਤੇ। ਕਿੰਨਾ, 15 ਦਿਨਾਂ ਦਾ ਮੇਮਣਾ 25,000 ਚ। ਵਾਹ ਜੀ ਵਾਹ। ਫਿਰ ਆਪਾਂ ਤਾਂ ਬਾਪੂ ਨੂੰ ਕਹਿ ਕੇ ਗੋਟ ਫਾਰਮ ਹੀ ਖੋਲਾਂਗੇ। ਦੇਖੀਂ ਫਿਰ ਕਿੰਨੇ ਪੈਸੇ ਬਣਿਆ ਕਰਨਗੇ, ਨੋਟ ਧਰ ਧਰ ਘੁੱਲਿਆ ਕਰਾਂਗੇ। ਹਾਂ, ਹੁਣ ਤਾਂ ਆਹੀ ਬੱਕਰੀਆਂ ਲੈਣੀਆਂ ਪੈਣਗੀਆਂ। ਕਰਦੇ ਆਂ ਗੱਲ ਬਾਪੂ ਨਾਲ। ਇਹ ਤਾਂ ਕਮਾਈ ਓ ਬਹੁਤ ਹੈ ਕਹਿੰਦੇ।
ਦੇਖਦੇ ਆਂ ਜੇ ਘਰੇ ਹੋਊਗਾ, ਮਾਰ ਲੈਨੇ ਆਂ ਬੋਲ। ਓ ਸਾਧੂ, ਸਾਧੂ ਓਏ।
ਇੱਕ ਤਾਂ ਨਾ ਇਹ ਬੁੜੀਆਂ ਹੀ ਆ ਵੀ ਗੱਲ ਨਹੀਂ ਮੰਨ ਕੇ ਰਾਜੀ। ਉਹਨਾਂ ਨੂੰ ਕਿਹਾ ਵੀ ਚਾਰ ਪੰਜ ਥੈਲੇ ਜੇ ਸਿਉਂ ਦੋ, ਵੀ ਮੇਮਣੇ ਜੇ ਦੁੱਧ ਚੁੰਘ ਜਾਂਦੇ ਨੇ। ਨਾ ਜੀ, ਗੱਲ ਤਾਂ ਆਪਾਂ ਮੰਨਣੀ ਓ ਨਹੀਂ। ਇੱਕ ਮੇਮਣਾ ਤਾਂ ਇੰਨਾ ਹਰਾਮੀ ਹੈ ਨਾ, ਢੁੱਡਾਂ ਮਾਰ ਮਾਰ ਕੇ ਸਾਰੀਆਂ ਬੱਕਰੀਆਂ ਦਾ ਦੁੱਧ ਚੁੰਘ ਜਾਂਦਾ ਹੈ। ਚੱਲ, ਆਹ ਰੱਸੀ ਬੰਨ੍ਹਤੀ, ਹੁਣ ਲੈ ਐਂ ਉੱਤੋਂ ਦੀ ਬੱਕਰੀ ਦੇ ਉਹ ਤੇ ਕਰ ਦਾਂਗੇ, ਥਣਾਂ ਤੇ। ਚੱਲ, ਦੋ ਝੋਲੇ ਤਾਂ ਹੀ ਬਣਾ ਲੈਨੇ ਆਂ। ਆ ਬੁੜੀਆਂ ਹੀ ਆ ਵੀ ਕਹਿੰਦੀਆਂ ਸਾਡੇ ਉੱਤੋਂ ਦੀ ਤਾਂ ਲੈ ਕੰਮ ਹੀ ਬਾਹਲਾ ਹੈ। ਬੜਾ ਕੰਮ ਹੈ ਲੈ ਤੁਹਾਡੇ ਉੱਤੋਂ ਦੀ। ਚੱਲ, ਆ ਰੱਸੀ ਨੂੰ ਬਾਅਦ ਚੋਂ ਨਾ ਅਸੀਂ ਉੱਤੋਂ ਦੀ ਉਹ ਬੰਨ੍ਹ ਦਾਂਗੇ। ਕੁਛ ਤਾਂ ਤਿਆਰ ਹੋਇਆ। ਹੈਂ? ਆ ਬੋਲ ਜਿਹਾ ਕਿਹਨੇ ਮਾਰਿਆ? ਬਾਹਰੇ ਦੇਖਣ ਦੇ। ਓਏ ਆ ਜਾ, ਆ ਜਾ ਲੰਘਿਆ, ਮੈਂ ਤਾਂ ਇੱਧਰ ਆਂ। ਉਹ ਬਾੜੇ 'ਚ ਤਾਂ ਬੱਕਰੀਆਂ ਨੇ, ਇੱਧਰ ਆ ਜਾ। ਉਹ ਮੈਂ ਤਾਂ ਰੋਟੀ ਜਿਹੀ ਖਾਣ ਆ ਗਿਆ ਸੀ ਇੱਧਰ। ਹਾਂ।
ਇੱਧਰ ਐ ਸਾਧੂ ਸਿਆਂ ਤੂੰ? ਮੈਂ ਆਖਿਆ ਕਿਤੇ ਇੱਧਰ ਐ, ਤੂੰ ਬਾੜੇ 'ਚ ਹੁੰਨਾ, ਮੈਂ ਤਾਂ ਕਈ ਵਾਰੀ ਆਇਆ ਤੇਰੇ ਲਵੇ। ਚੱਲ ਕੋਈ ਨਾ, ਚੱਲ ਇੱਧਰ ਹੋ ਕਰ ਲਾਂਗੇ ਆਪਾਂ ਤਾਂ।